Punjab 'ਚ ਹੋ ਰਹੇ ਐਨਕਾਊਂਟਰਾਂ ਤੇ ਬੋਲੇ ਮੁੱਖ ਮੰਤਰੀ ਮਾਨ, ਕਿਹਾ ਕਾਨੂੰਨ ਵਿਵਸਥਾ ਨੂੰ ਭੰਗ ਕਰਨ ਵਾਲਿਆਂ ਨੂੰ ਨਹੀਂ ਸੁਣਾ ਸਕਦੇ ਲੋਰੀਆਂ। ਤਾਂ ਸੁਖਜਿੰਦਰ ਰੰਧਾਵਾ ਬੋਲੇ, ਪੰਜਾਬ 'ਚ ਲਗਾਤਾਰ ਵੱਧ ਰਿਹਾ ਕ੍ਰਾਈਮ। ਦਿੱਲੀ ਏਅਰਪੋਰਟ ਤੇ ਰੋਕੇ ਗਏ ਅੰਮ੍ਰਿਤਪਾਲ ਦੇ ਮਾਤਾ, ਨਿਊਜ਼ ਅਠਾਰਾਂ ਤੇ ਬੋਲੇ, ਬੇਟੀ ਕੋਲ ਜਾਣਾ ਸੀ ਕੈਨੇਡਾ, ਸਿੱਖਾਂ ਨੂੰ ਕਰਵਾਇਆ ਜਾ ਰਿਹਾ ਗੁਲਾਮੀ ਦਾ ਅਹਿਸਾਸ। ਜਥੇਦਾਰ ਕੁਲਦੀਪ ਸਿੰਘ ਗੜਗੱਜ ਦਾ ਸੀਐਮ ਮਾਨ ਤੇ ਪਲਟਵਾਰ, ਕਿਹਾ ਮੈਂ ਸਿਰਫ ਪੰਥ ਨੂੰ ਜਵਾਬਦੇਹ ਹਾਂ, ਮੁੱਖ ਮੰਤਰੀ ਨੂੰ ਨਹੀਂ। ਪੰਥ ਅੱਗੇ ਹਜ਼ਾਰ ਵਾਰ ਝੁਕਾਂਗਾ ਪਰ ਸਰਕਾਰਾਂ ਅੱਗੇ ਨਹੀਂ। ਆਮ ਆਦਮੀ ਪਾਰਟੀ ਦੇ ਵਿਧਾਇਕ ਮਨਵਿੰਦਰ ਸਿੰਘ ਗਿਆਸਪੁਰਾ ਦੀ ਕਾਂਗਰਸੀ ਵਰਕਰਾਂ ਨੂੰ ਸਿੱਧੀ ਚੇਤਾਵਨੀ, ਕਿਹਾ ਜੇ ਸਾਡੇ ਵੱਲ ਸਾਡੇ ਵਰਕਰਾਂ ਵੱਲ ਚੱਕੀ ਉਂਗਲ ਤਾਂ ਵੱਢ ਦਿਆਂਗੇ ਉਂਗਲਾਂ। ਦੁਬਈ ਏਅਰ ਸ਼ੋਅ 'ਚ ਵੱਡਾ ਹਵਾਈ ਹਾਦਸਾ, ਫਾਈਟਰ ਪਲੇਨ ਤੇਜਸ ਹੋਇਆ ਕ੍ਰੈਸ਼, ਪਾਇਲਟ ਦੀ ਮੌਤ, ਫਲਾਈਟ ਡਿਸਪਲੇ ਦੌਰਾਨ ਵਿਗੜਿਆ ਸੰਤੁਲਨ। ਸੰਗਰੂਰ 'ਚ ਨਿਊਜ਼ ਅਠਾਰਾਂ ਦੀ ਖਬਰ ਦਾ ਅਸਰ, ਕਾਲਜ ਪ੍ਰਸ਼ਾਸਨ ਨੇ ਵਿਦਿਆਰਥੀਆਂ ਨੂੰ ਰੋਲ ਨੰਬਰ ਦੇਣ ਦਾ ਲਿਆ ਫੈਸਲਾ, ਕਿਹਾ ਸਤਾਈ ਨਵੰਬਰ ਨੂੰ ਪੇਪਰ ਦੇ ਸਕਣਗੇ ਸਾਰੇ ਸਟੂਡੈਂਟਸ। ਅਨੰਦਪੁਰ ਸਾਹਿਬ 'ਚ ਤਿਆਰ ਹੋਇਆ ਵਿਧਾਨ ਸਭਾ ਦਾ ਸਪੈਸ਼ਲ ਸੈਟਅਪ, ਸੱਤਾ ਤੇ ਵਿਰੋਧੀ ਧਿਰ ਲਈ ਕੀਤੇ ਗਏ ਸਿਟਿੰਗ ਪ੍ਰਬੰਧ। ਚੌਵੀ ਨਵੰਬਰ ਨੂੰ ਹੋਏਗਾ ਪੰਜਾਬ ਵਿਧਾਨ ਸਭਾ ਦਾ। ਤੇ ਖਡੂਰ ਸਾਹਿਬ ਤੋਂ mp amritpal singh ਦੀ ਪੈਰੋਲ ਵਾਲੀ ਮੰਗ ਨੂੰ ਲੈ ਕੇ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਨਿਰਦੇਸ਼ ਜਾਰੀ ਕੀਤੇ। ਤੇ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਇੱਕ ਹਫ਼ਤੇ ਦਾ ਸਮਾਂ ਦਿੱਤਾ। ਇਸ ਦੌਰਾਨ ਪੰਜਾਬ ਸਰਕਾਰ ਨੂੰ ਇਹ ਕਲੀਅਰ ਕਰਨਾ ਹੋਏਗਾ ਕਿ ਉਹ ਅੰਮ੍ਰਿਤਪਾਲ ਨੂੰ ਪੈਰੋਲ ਦੇਣਾ ਚਾਹੁੰਦੇ ਨੇ ਜਾਂ ਨਹੀਂ।
ਸ਼੍ਰੀ ਖਡੂਰ ਸਾਹਿਬ ਦੇ mp amritpal singh ਨੇ ਇੱਕ ਵਾਰ ਫਿਰ ਪੰਜਾਬ ਹਰਿਆਣਾ ਹਾਈ ਕੋਰਟ ਦਾ ਰੁਖ ਕੀਤਾ ਹੈ। amritpal Singh ਨੇ ਪੈਰੋਲ ਮੰਗੀ ਹੈ ਪਾਰਲੀਮੈਂਟ ਸੈਸ਼ਨ ਵਿੱਚ ਹਿੱਸਾ ਲੈਣ ਦੀ। ਪੈਰੋਲ ਵਿੱਚ ਕਿਹਾ ਕਿ ਪਾਰਲੀਮੈਂਟ ਸੈਸ਼ਨ ਜਿਹੜਾ ਹੈਗਾ, ਵਿੰਟਰ ਸੈਸ਼ਨ ਦਸੰਬਰ ਵਿੱਚ ਸ਼ੁਰੂ ਹੋਣਾ ਹੈ, ਉਹਨਾਂ ਨੂੰ ਇਜਾਜ਼ਤ ਦਿੱਤੀ ਜਾਵੇ ਹਿੱਸਾ ਲੈਣ ਦੀ ਜਾਂ ਫਿਰ ਉਹਨਾਂ ਦੀ ਹਾਜ਼ਰੀ ਦਾ ਇੰਤਜ਼ਾਮ ਕੀਤਾ ਜਾਵੇ।
ਕਾਬਲੇ ਗੌਰ ਹੈ ਕਿ amritpal Singh ਇਸ ਵੇਲੇ ਐਨਐਸਏ ਤਹਿਤ ਅਸਮ ਦੀ ਡਿਬਰੂਗੜ੍ਹ ਜੇਲ੍ਹ 'ਚ ਬੰਦ ਹੈ ਤੇ ਸੰਸਦ ਦੇ ਸਰਦ ਰੁੱਤ ਸੈਸ਼ਨ 'ਚ ਸ਼ਾਮਿਲ ਹੋਣ ਲਈ ਅਸਥਾਈ ਪੈਰੋਲ ਦੀ ਮੰਗ ਕੀਤੀ ਗਈ ਹੈ। ਲੋਕ ਸਭਾ ਦਾ ਵਿੰਟਰ ਸੈਸ਼ਨ ਇੱਕ ਦਸੰਬਰ ਤੋਂ ਸ਼ੁਰੂ ਹੋਏਗਾ ਤੇ ਉੱਨੀ ਦਸੰਬਰ ਤੱਕ ਚੱਲੇਗਾ। ਤੇ ਦਿੱਲੀ ਦੇ ਵਿੱਚ ਲਾਲ ਕਿਲੇ ਨੇੜੇ ਹੋਏ ਬਲਾਸਟ ਮਾਮਲੇ ਦੇ ਵਿੱਚ ਜਾਂਚ ਏਜੰਸੀਆਂ ਨੇ ਆਤੰਕ ਦੀ ਚੱਕੀ ਦਾ ਖੁਲਾਸਾ ਕੀਤਾ ਹੈ। ਜਾਂਚ ਏਜੰਸੀਆਂ ਮੁਤਾਬਕ ਗ੍ਰਿਫਤਾਰ ਅੱਤਵਾਦੀ ਡਾਕਟਰ ਮੁਜ਼ੰਮਿਲ ਸ਼ਕੀਨ ਗਨਈ ਨੇ ਵਿਸਫੋਟਕ ਤਿਆਰ ਕਰਨ ਲਈ ਆਟਾ ਚੱਕੀ ਤੇ ਇਲੈਕਟ੍ਰਿਕ ਮਸ਼ੀਨਾਂ ਦਾ ਇਸਤੇਮਾਲ ਕੀਤਾ। ਆਟਾ ਚੱਕੀ ਦੀ ਮਸ਼ੀਨ 'ਚੋਂ ਯੂਰੀਆ ਤੋਂ ਅਮੋਨੀਅਮ ਨਾਈਟ੍ਰੇਟ ਅਲੱਗ ਕਰਦਾ ਸੀ। ਪੁਲਿਸ ਨੇ ਚੱਕੀ ਦੀ ਮਸ਼ੀਨ ਫਰੀਦਾਬਾਦ ਦੇ ਕੈਬ ਡਰਾਈਵਰ ਦੇ ਘਰ ਤੋਂ ਬਰਾਮਦ ਕੀਤੀ ਤੇ ਉਸ ਨੂੰ ਵੀ ਹਿਰਾਸਤ 'ਚ ਲੈ ਲਿਆ। ਮੁਜ਼ੰਮਿਲ ਫਰੀਦਾਬਾਦ ਦੀ ਅਲਫਲਾ ਯੂਨੀਵਰਸਿਟੀ ਡਾਕਟਰ ਸੀ, ਜੋ ਕਿ ਲੈਬ 'ਚੋਂ ਕੁਝ ਕੈਮੀਕਲ ਚੋਰੀ ਕਰ ਆਪਣੇ ਕਿਰਾਏ ਦੇ ਮਕਾਨ 'ਚ ਲੈ ਕੇ ਆਉਂਦਾ ਸੀ ਤੇ ਇਲੈਕਟ੍ਰੋਨਿਕ ਮਸ਼ੀਨ ਨਾਲ ਵਿਸਫੋਟਕ ਤਿਆਰ ਕਰਨ ਲਈ ਉਹਨਾਂ ਦਾ ਇਸਤੇਮਾਲ ਕਰਦਾ ਸੀ। ਜਾਂਚ ਇਹ ਵੀ ਸਾਹਮਣੇ ਆਇਆ ਕਿ ਅੱਤਵਾਦੀ ਮੈਟਲ ਪਿਘਲਾਉਣ ਲਈ ਮਸ਼ੀਨ ਨਾਲ ਕਈ ਤਰ੍ਹਾਂ ਦੇ ਧਾਤੂਆਂ ਨੂੰ ਪਿਘਲਾਉਣ ਤੇ ਮਿਲਾਉਣ ਦਾ ਕੰਮ ਕਰਦੇ ਸੀ। ਕਾਬਲੇ ਗੌਰ ਹੈ ਕਿ ਪੁਲਿਸ ਨੇ ਜੋ ਉਨੱਤੀ ਸੌ ਕਿਲੋ ਵਿਸਫੋਟਕ ਸਮੱਗਰੀ ਜ਼ਬਤ ਕੀਤੀ ਹੈ, ਉਹ ਇਸੇ ਨਾਲ ਜੁੜੀ ਹੋਈ ਹੈ।
ਤੇ ਆਪਣੇ ਆਪ ਦੇ ਵਿੱਚ ਬੇਹੱਦ ਹੈਰਾਨੀਜਨਕ ਹੈ ਜਿਸ ਤਰੀਕੇ ਨਾਲ ਇੱਕ ਤੋਂ ਬਾਅਦ ਇੱਕ ਖੁਲਾਸੇ ਇਸ ਮਾਮਲੇ ਦੇ ਵਿੱਚ ਹੋ ਰਹੇ ਨੇ। ਜਦੋਂ ਮੁਲਜ਼ਮ ਵਿਸਫੋਟਕ ਤਿਆਰ ਕਰਨ ਦੇ ਲਈ ਆਟਾ ਚੱਕੀਆਂ ਤੱਕ ਦਾ ਇਸਤੇਮਾਲ ਕਰਨ ਲੱਗ ਪੈਣ, ਫਿਰ ਫਰਕ ਤਾਂ ਪੈਂਦਾ ਹੈ। ਅਗਲੀ ਖਬਰ, ਦੁਬਈ ਏਅਰ ਸ਼ੋਅ ਦੇ ਵਿੱਚ ਇੱਕ ਹਾਦਸਾ ਵਾਪਰਿਆ। ਭਾਰਤੀ ਹਵਾਈ ਸੈਨਾ ਦਾ ਫਾਈਟਰ ਜੈਟ ਤੇਜਸ ਕ੍ਰੈਸ਼ ਹੋ ਗਿਆ। ਹਾਦਸਾ ਅਲ ਮਕਤੂਸ ਏਅਰਪੋਰਟ ਤੇ ਜਾਰੀ ਏਅਰ ਸ਼ੋਅ 'ਚ ਇੱਕ ਡੈਮੋ ਫਲਾਈਟ ਦੇ ਦੌਰਾਨ ਹੋਇਆ। ਭਾਰਤੀ ਸਮੇਂ ਦੇ ਮੁਤਾਬਕ ਦੁਪਹਿਰ ਤਿੰਨ ਵੱਜ ਕੇ ਚਾਲੀ ਮਿੰਟ ਤੇ ਹਾਦਸਾ ਵਾਪਰਿਆ। ਹਾਦਸੇ 'ਚ ਤੇਜਸ ਦੇ ਪਾਇਲਟ ਦੀ ਵੀ ਮੌਤ ਹੋ ਗਈ। ਜਹਾਜ਼ ਦੇ ਗਿਰਦੇ ਹੀ ਉਸ ਵਿੱਚ ਅੱਗ ਲੱਗ ਗਈ ਤੇ ਹਵਾਈ ਅੱਡੇ ਦੇ ਉੱਪਰ ਕਾਲੇ ਧੂਏ ਦਾ ਗੁਬਾਰ ਦੇਖਿਆ ਗਿਆ। ਹਾਦਸੇ ਤੋਂ ਬਾਅਦ ਭਾਰਤੀ ਹਵਾਈ ਸੈਨਾ ਨੇ ਲੜਾਕੂ ਜਹਾਜ਼ ਕ੍ਰੈਸ਼ ਹੋਣ ਦੇ ਕਾਰਨਾਂ ਦੀ ਜਾਂਚ ਦੇ ਲਈ ਕੋਰਟ ਆਫ ਇਨਕੁਆਇਰੀ ਬਿਠਾ ਦਿੱਤੀ ਹੈ। ਹਵਾਈ ਸੈਨਾ ਦਾ ਤੇਜਸ ਜੈਟ ਕ੍ਰੈਸ਼ ਹੋਣ ਦੀ ਇਹ ਦੂਜੀ ਘਟਨਾ ਹੈ। ਇਸ ਤੋਂ ਪਹਿਲਾਂ ਦੋ ਹਜ਼ਾਰ ਚੌਵੀ 'ਚ ਰਾਜਸਥਾਨ ਦੇ ਪੋਖਰਨ ਦੇ ਵਿੱਚ ਯੁੱਧ ਅਭਿਆਸ ਦੇ ਦੌਰਾਨ ਇੰਜਨ ਫੇਲ ਹੋਣ ਦੀ ਵਜ੍ਹਾ ਨਾਲ ਤੇਜਸ ਕ੍ਰੈਸ਼ ਹੋਇਆ ਸੀ। ਦੁਬਈ ਏਅਰ ਸ਼ੋਅ 'ਚ ਇੰਟਰਨੈਸ਼ਨਲ ਜਹਾਜ਼ਾਂ ਦਾ ਪ੍ਰਦਰਸ਼ਨ ਕੀਤਾ ਜਾਂਦਾ ਹੈ। ਇੱਥੇ ਦੁਨੀਆ ਦੀ ਵੱਡੀ ਐਰੋਸਪੇਸ ਕੰਪਨੀਆਂ, ਏਅਰਲਾਈਨਸ, ਏਅਰ ਫੋਰਸਿਸ ਤੇ ਟੈਕਨੋਲੋਜੀ ਕੰਪਨੀਆਂ ਆਪਣੇ ਨਵੇਂ ਵਿਮਾਨ, ਹੈਲੀਕਾਪਟਰ, ਹਥਿਆਰ ਸਿਸਟਮ ਤੇ ਐਰੋਸਪੇਸ ਟੈਕਨੋਲੋਜੀ ਦਿਖਾਉਂਦੀਆਂ ਨੇ। ਪੰਜ ਦਿਨ ਦੇ ਏਅਰ ਸ਼ੋਅ ਦਾ ਸ਼ੁੱਕਰਵਾਰ ਨੂੰ ਆਖਰੀ ਦਿਨ ਸੀ। ਤੇ ਦੁਬਈ ਏਅਰ ਸ਼ੋਅ ਤੇ ਮੌਕੇ ਤੇ ਹੋਏ ਇਸ ਹਾਦਸੇ ਦੇ ਵਿੱਚ ਪਾਇਲਟ ਨਮਨ ਸਿਆਲ ਦਾ ਦੇਹਾਂਤ ਹੋ ਗਿਆ। ਪਾਇਲਟ ਨਮਨ ਸਿਆਲ ਜਿਹੜੇ ਹਿਮਾਚਲ ਦੇ ਨਗਰੋਟਾ ਦੇ ਰਹਿਣ ਵਾਲੇ ਸੀ। ਹਿਮਾਚਲ ਦੇ ਮੁੱਖ ਮੰਤਰੀ ਸੁਖਵਿੰਦਰ ਸਿੰਘ ਸੁੱਖੂ ਨੇ ਉਹਨਾਂ ਦੇ ਦੇਹਾਂਤ ਤੇ ਗਹਿਰਾ ਦੁੱਖ ਜਤਾਇਆ। ਉਹਨਾਂ ਕਿਹਾ ਕਿ ਦੇਸ਼ ਨੇ ਇੱਕ ਬਹਾਦਰ ਪਾਇਲਟ ਅੱਜ ਗਵਾ ਦਿੱਤਾ ਹੈ ਔਰ ਪਰਿਵਾਰ ਦੇ ਨਾਲ ਪੂਰਾ ਹਿਮਾਚਲ, ਪੂਰਾ ਦੇਸ਼ ਡਟ ਕੇ ਖੜਾ ਹੈ। ਇੱਕ ਮੰਦਭਾਗਾ ਹਾਦਸਾ ਹੈ। ਨਮਨ ਸਿਆਲ, ਇਹਨਾਂ ਦੀ ਅਸੀਂ ਤਸਵੀਰ ਦਿਖਾ ਰਹੇ ਹਾਂ, ਇਹ ਪਾਇਲਟ ਸੀ ਔਰ ਇਹਨਾਂ ਦਾ ਦੇਹਾਂਤ ਹੋਇਆ ਇਸ ਹਾਦਸੇ ਦੇ ਵਿੱਚ। ਬਚਿੱਤਰ ਸ਼ਰਮਾ ਸਾਡੇ ਸਹਿਯੋਗੀ ਜੁੜੇ ਨੇ। ਇਹ ਬਚਿੱਤਰ, ਜ਼ਾਹਿਰ ਜਿਹੀ ਗੱਲ ਹੈ, ਬਹੁਤ ਮੰਦਭਾਗਾ ਹਾਦਸਾ ਹੈ। ਇਹ ਕਿਸ ਤਰੀਕੇ ਦਾ ਮਾਹੌਲ ਹੈ, ਖਾਸ ਕਰਕੇ ਜੇ ਨਮਨ ਸਿਆਲ ਦੇ ਜੱਦੀ ਪਿੰਡ ਦੀ, ਉਹਨਾਂ ਦੇ ਘਰ ਦੀ ਗੱਲ ਕੀਤੀ ਜਾਵੇ?
विजयपाल जी, बिल्कुल आप सही कह रहे हैं। इस वक्त पूरे क्षेत्र में जो है वो मातम का माहौल है। जाहिर सी बात है, ये जो घटना है वो दोपहर ढाई बजे की है, लेकिन जो जानकारी अभी मिली है कांगड़ा की अगर मैं बात करूं तो वो अभी देर शाम को ही मिली है और उसके बाद से ही पूरे क्षेत्र में शोक की लहर है। और इस वक्त अगर उनके पेरेंट्स की बात की जाए, उनके अभिभावकों की बात की जाए तो वो दोनों ही जो है वो बताया जा रहा है कि वो हैदराबाद घूमने के लिए गए हुए थे। और क्योंकि जो नमन सियाल हैं जो कि पायलट जिनकी जिनका ये आकस्मिक निधन हुआ है, उनकी धर्मपत्नी भी जो है वो उन्हीं के साथ जो है इसी तरह से वायुसेना में काम करती हैं और वो उनकी एक बेटी है जिनको वो इस अब पीछे छोड़ गए हैं। हालांकि सभी पूरे क्षेत्र में उस तरह से प्रॉपर जानकारी आधिकारिक पुष्टि नहीं हो पाई है कि नमन स्याल जो है वो कब तक उनका उनकी जो जो उनकी पार्थिव देह है वो कब यहाँ पहुंचेंगी कब नहीं। लेकिन हाँ, इतनी जानकारी जरूर मिल चुकी है कि नमन स्याल ही वो शख्सियत थे, नमन स्याल ही वो जांबाज हमारे स्क्वाड्रन लीडर थे जिनकी मौत जो है जो जिनकी जिन्होंने शहादत पाई है दुबई के एयर शो में। विजयपाल,
तो हिमाचल के सीएम ने क्या किसी से बात की है इस बारे में, उनके परिवार से या किसी और से, या उनका स्टेटमेंट क्या है?
निश्चित तौर पर देखिए, मुख्यमंत्री सुखविंदर सिंह सुक्खू ने इस पर शोक व्यक्त किया है और जाहिर सी बात है क्योंकि हिमाचल के सपूत थे, निश्चित तौर पर मुख्यमंत्री की ओर से जो संबंधित अधिकारी हैं उनको ये दिशा निर्देश दिए जा चुके हैं कि उनके जो भी सपूत हैं वो सकुशल उनकी जो पार्थिव देह है वो उनके घर तक पहुंचनी चाहिए।
जी
उसके लिए जो भी सरकारी अमला काम पर लगाना होगा उनके लिए दिशा निर्देश जारी किए जा चुके हैं। विजयपाल।
ਸ਼ੁਕਰੀਆ ਬਚਿੱਤਰ ਇਸ ਪੂਰੀ ਜਾਣਕਾਰੀ ਦੇ ਲਈ। ਤਾਂ ਜ਼ਾਹਿਰ ਜਿਹੀ ਗੱਲ ਹੈ, ਬੇਹੱਦ ਗਮਗੀਨ ਮਾਹੌਲ ਹੈ, ਖਾਸ ਕਰਕੇ ਹਿਮਾਚਲ ਸਟੇਟ ਦੇ ਲਈ ਜਿੱਥੋਂ ਦੇ ਨਮਨ ਸਿਆਲ ਵਸਨੀਕ ਸਨ, ਉੱਥੇ ਬਹੁਤ ਜ਼ਿਆਦਾ ਗਮਜ਼ਦਾ ਮਾਹੌਲ ਹੈ। ਪਰਿਵਾਰ ਜਿਨ੍ਹਾਂ ਬਾਰੇ ਦੱਸਿਆ ਜਾ ਰਿਹਾ ਕਿ ਉਹ ਹੈਦਰਾਬਾਦ ਗਏ ਸੀ, ਤਾਂ ਦੇਰ ਸ਼ਾਮ ਨੂੰ ਉਹਨਾਂ ਨੂੰ ਸੂਚਨਾ ਮਿਲੀ ਕਿ ਇਹ ਹਾਦਸਾ ਵਾਪਰਿਆ ਹੈ। ਪਹਿਲੇ ਇਹ ਨਾਮ ਸਾਹਮਣੇ ਨਹੀਂ ਆਇਆ ਸੀ ਪਾਇਲਟ ਕੌਣ ਨੇ, ਪਰ ਦੇਰ ਸ਼ਾਮ ਤੱਕ ਇਹ ਖਬਰ ਉਹਨਾਂ ਦੇ ਘਰ ਤੱਕ ਪਹੁੰਚੀ ਔਰ ਉਸ ਤੋਂ ਬਾਅਦ ਉੱਥੇ ਗਮ ਦਾ ਮਾਹੌਲ ਹੈ। ਹਿਮਾਚਲ ਦੇ ਸੀਐਮ ਸੁਖਵਿੰਦਰ ਸੁੱਖੂ ਨੇ ਪਰਿਵਾਰ ਦੇ ਨਾਲ ਗਹਿਰਾ ਦੁੱਖ ਪ੍ਰਗਟ ਕੀਤਾ ਔਰ ਉਹਨਾਂ ਕਿਹਾ ਕਿ ਇਸ ਦੁੱਖ ਦੀ ਘੜੀ 'ਚ ਸਰਕਾਰ ਉਹਨਾਂ ਦੇ ਪਰਿਵਾਰ ਦੇ ਨਾਲ ਡਟ ਕੇ ਖੜੀ ਹੈ। ਤਾਂ ਅੱਜ ਦੇ ਸਵਾਲ ਤੇ ਨਜ਼ਰ ਪਾ ਲੈਂਦੇ ਹਾਂ। ਅੱਜ ਦਾ ਸਵਾਲ ਵੀ ਸਾਡਾ ਤੇਜਸ ਦੇ ਨਾਲ ਹੀ ਜੁੜਿਆ ਹੋਇਆ ਹੈ। ਸਵਾਲ ਇਹ ਹੈ ਕਿ ਤੇਜਸ ਨੇ ਆਪਣੀ ਪਹਿਲੀ ਉਡਾਨ ਕਦੋਂ ਭਰੀ ਸੀ? ਚਾਰ ਆਪਸ਼ਨ ਨੇ: ਉੱਨੀ ਸੌ ਛਿਆਨਵੇਂ, ਉੱਨੀ ਸੌ ਛਿਆਨਵੇਂ, ਦੋ ਹਜ਼ਾਰ ਇੱਕ, ਦੋ ਹਜ਼ਾਰ ਇੱਕ, ਦੋ ਹਜ਼ਾਰ ਪੰਜ, ਦੋ ਹਜ਼ਾਰ ਪੰਜ ਜਾਂ ਦੋ ਹਜ਼ਾਰ ਦਸ, ਦੋ ਹਜ਼ਾਰ ਦਸ। ਇਸ ਦਾ ਸਹੀ ਜਵਾਬ ਅਸੀਂ ਤੁਹਾਨੂੰ ਸ਼ੋਅ ਦੇ ਅਖੀਰ 'ਚ ਦੇਵਾਂਗੇ। ਉਦ ਤੱਕ ਤੁਸੀਂ ਆਪਣੇ ਮੈਸੇਜ ਸਾਨੂੰ ਭੇਜ ਸਕਦੇ ਹੋ। ਅੱਗੇ ਵਧਦੇ ਹਾਂ। ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਮੁੱਖ ਮੰਤਰੀ ਪੰਜਾਬ ਦਾ ਬਿਨਾਂ ਨਾਮ ਲਏ ਉਹਨਾਂ ਤੇ ਤੰਜ ਕੱਸਿਆ। ਜਥੇਦਾਰ ਨੇ ਕਿਹਾ ਕਿ ਉਹ ਸਰਕਾਰ ਨੂੰ ਜਵਾਬਦੇਹ ਨਹੀਂ, ਜੋ ਕੰਮ ਪੰਥ ਦੇ ਨੇ ਉਹ ਪੰਥ ਹੀ ਕਰੇਗਾ। ਹਾਂ, ਸਰਕਾਰ ਉਸ 'ਚ ਸਹਿਯੋਗ ਜ਼ਰੂਰ ਕਰ ਸਕਦੀ ਹੈ।
ਕੰਮ ਪੰਥ ਦੇ ਆ ਤੇ ਪੰਥ ਦੇ ਕੰਮਾਂ ਦੇ ਵਿੱਚ ਜਿਹੜੇ ਬੰਦੇ ਦੇ ਨਾ ਤੇ ਦਾੜੀ ਆ ਨਾ ਕੇਸ ਆ, ਤੇ ਅਕਾਲ ਤਖਤ ਦਾ ਜਥੇਦਾਰ ਉਹਨੂੰ ਕੀ ਜਵਾਬ ਦਊਗਾ?
ਦਰਅਸਲ ਮੁੱਖ ਮੰਤਰੀ ਭਗਵੰਤ ਮਾਨ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਨਿਯੁਕਤੀ ਤੇ ਤੰਜ ਕੱਸਿਆ ਸੀ।
ਇਹਨਾਂ ਦੀ ਆਪਦੀ ਨਿਯੁਕਤੀ ਵੇਲੇ ਮਰਿਆਦਾ ਭੰਗ ਹੋਈ ਭੰਗ ਹੋਈ ਸੀ।
ਹਜੇ ਤੱਕ ਉਹ ਪ੍ਰਮਾਣ ਪੱਤਰ ਲੈਂਦੇ ਫਿਰਦੇ ਨੇ ਵੀ ਸਾਨੂੰ ਮੰਨ ਲਓ, ਦੁਬਾਰੇ ਬੰਨ ਲੈਂਦੇ ਆ ਪੱਗ, ਇਹ ਆ ਦਸਤਾਰ ਦੁਬਾਰੇ ਸਜਾ ਲੈਂਦੇ ਆ। ਉਦੋਂ ਉਦੋਂ ਫਿਰ ਉਦੋਂ ਮਰਿਆਦਾ ਕਿੱਥੇ ਸੀ ਜਦੋਂ ਦੁਪਹਿਰ ਦੇ ਦੋ ਵਜੇ ਗਏ ਸੀਗੇ?
ਇਸ਼ਾਰਿਆਂ ਇਸ਼ਾਰਿਆਂ 'ਚ ਜਥੇਦਾਰ ਨੇ ਦੱਸਿਆ ਕਿ ਸਰਕਾਰਾਂ ਬਦਲਦੀਆਂ ਨੇ, ਪੰਥ ਨਹੀਂ, ਇਸ ਲਈ ਉਹ ਜਵਾਬਦੇਹ ਵੀ ਪੰਥ ਦੇ ਨੇ, ਸਰਕਾਰ ਦੇ ਨਹੀਂ। ਤੇ ਉਧਰ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਗੈਂਗਸਟਰਾਂ ਨੂੰ ਸਿੱਧੀ ਵਾਰਨਿੰਗ ਦਿੱਤੀ ਗਈ ਤੇ ਸੀਐਮ ਮਾਨ ਨੇ ਕਿਹਾ ਕਿ ਜੇ ਕਿਸੇ ਵੀ ਬਦਮਾਸ਼ ਨੇ ਪੰਜਾਬ ਦਾ ਸ਼ਾਂਤਮਈ ਮਾਹੌਲ ਵਿਗਾੜਨ ਦੀ ਕੋਸ਼ਿਸ਼ ਕੀਤੀ ਤਾਂ ਉਸ ਨੂੰ ਲੋਰੀਆਂ ਨਹੀਂ ਬਲਕਿ ਡਬਲ ਜਵਾਬ ਮਿਲੇਗਾ।
ਜਿਹੜੇ ਪੰਜਾਬ ਦਾ ਲਾਅ ਐਂਡ ਆਰਡਰ ਖਰਾਬ ਕਰਨ ਦੀ ਕੋਸ਼ਿਸ਼ ਕਰਨਗੇ ਤੇ ਫਿਰ ਲੋਰੀਆਂ ਉਹਨਾਂ ਨੂੰ ਵੀ ਨਹੀਂ ਮਿਲਦੀਆਂ, ਠੀਕ ਹੈ ਨਾ? ਉਹਨਾਂ ਨੂੰ ਫਿਰ ਜਵਾਬ ਜਿਹੜਾ ਉਹ ਡਬਲ ਤਰੀਕੇ ਨਾਲ ਮਿਲੂਗਾ ਫਿਰ।
ਤਾਂ ਉਧਰ ਕਾਂਗਰਸ ਐਮਪੀ ਸੁਖਜਿੰਦਰ ਰੰਧਾਵਾ ਨੇ ਅਪਰਾਧਿਕ ਘਟਨਾਵਾਂ ਨੂੰ ਲੈ ਕੇ ਸਰਕਾਰ ਤੇ ਸਵਾਲ ਚੱਕੇ।
ਕਿੰਨੇ ਹਰ ਰੋਜ਼ ਤੇ ਕਤਲ ਹੋ ਰਹੇ ਨੇ, ਉਹ ਕਾਨੂੰਨ ਵਿਵਸਥਾ 'ਚ ਨਹੀਂ ਆਉਂਦੇ? ਕਿੱਥੋਂ ਕਿੱਥੋਂ ਆਏ ਨੇ ਹੈਂਡ ਗ੍ਰਨੇਡ, ਕਿੱਥੋਂ ਚੱਲੇ ਨੇ, ਕਿੱਥੋਂ ਨਸ਼ਾ ਆਉਂਦਾ, ਕਿੱਥੇ ਨਸ਼ਾ ਪੈਂਦਾ?
ਕਾਬਲੇ ਗੌਰ ਹੈ ਕਿ ਵੀਰਵਾਰ ਨੂੰ ਲੁਧਿਆਣਾ ਐਨਕਾਊਂਟਰ 'ਚ ਅੱਤਵਾਦੀ ਨੂੰ ਢੇਰ ਕਰਨ ਤੋਂ ਬਾਅਦ ਸੀਐਮ ਦੀ ਇਹ ਵਾਰਨਿੰਗ ਬਦਮਾਸ਼ਾਂ ਨੂੰ ਸਪਸ਼ਟ ਸੰਦੇਸ਼ ਹੈ ਕਿ ਜੇ ਕ੍ਰਾਈਮ ਕੀਤਾ ਤਾਂ ਅੰਜਾਮ ਬੁਰਾ ਹੋਏਗਾ। ਤਾਂ ਬੇਸ਼ੱਕ ਸੀਐਮ ਵੱਲੋਂ ਸਖਤ ਲਫ਼ਜ਼ਾਂ ਦੇ ਵਿੱਚ ਚੇਤਾਵਨੀ ਦਿੱਤੀ ਗਈ ਹੈ, ਪਰ ਆਏ ਦਿਨ ਵਾਪਰਦੀਆਂ ਘਟਨਾਵਾਂ ਸਵਾਲ ਵੀ ਵੱਡੇ ਖੜੇ ਕਰਦੀਆਂ ਨੇ ਔਰ ਇੰਨੀ ਸਖਤੀ ਦੇ ਬਾਵਜੂਦ ਵੀ ਜੇ ਘਟਨਾਵਾਂ ਲਗਾਤਾਰ ਵਾਪਰਦੀਆਂ ਰਹਿਣ ਫਿਰ ਫਰਕ ਤਾਂ ਪੈਂਦਾ ਹੈ। ਅਗਲੀ ਖਬਰ ਵੱਲ ਵਧਦੇ ਹਾਂ। ਕੈਨੇਡਾ ਦੇ ਓਨਟਾਰੀਓ ਦੇ ਵਿੱਚ ਸੈਂਕੜੇ ਹੀ ਪੰਜਾਬੀ ਨੌਜਵਾਨ ਇੱਕ ਵਾਰ ਮੁੜ ਤੋਂ ਸੜਕਾਂ ਤੇ ਉਤਰੇ ਨੇ ਤੇ ਜਿਨ੍ਹਾਂ ਦਾ ਇਲਜ਼ਾਮ ਹੈ ਕਿ ਉਹਨਾਂ ਨੂੰ ਕੈਨੇਡੀਅਨ ਸਰਕਾਰ ਵੱਲੋਂ ਧੱਕੇ ਨਾਲ ਪੰਜਾਬ ਵਾਪਸ ਭੇਜਣ ਦੀ ਕੋਸ਼ਿਸ਼ ਹੋ ਰਹੀ ਹੈ। ਸੜਕਾਂ ਤੇ ਉਤਰੇ ਪੰਜਾਬੀ ਨੌਜਵਾਨਾਂ ਦਾ ਕਹਿਣਾ ਹੈ ਕਿ ਓਨਟਾਰੀਓ ਪ੍ਰੋਵਿੰਸ ਵੱਲੋਂ ਛੱਬੀ ਸੌ ਇਮੀਗ੍ਰੇਸ਼ਨ ਅਰਜ਼ੀਆਂ ਵਾਪਸ ਕਰ ਦਿੱਤੀਆਂ ਗਈਆਂ, ਜਿਸ ਦੇ ਪਿੱਛੇ ਧੋਖਾਧੜੀ ਦਾ ਕਾਰਨ ਦੱਸਿਆ ਜਾ ਰਿਹਾ ਹੈ, ਪਰ ਓਨਟਾਰੀਓ ਸਰਕਾਰ ਵੱਲੋਂ ਦਸਤਾਵੇਜ਼ਾਂ ਦੀ ਤਸਦੀਕ ਕਰਵਾਉਣ ਦਾ ਮੌਕਾ ਤੱਕ ਨਹੀਂ ਦਿੱਤਾ ਗਿਆ।
ਲੋਕੀ ਕਹਿਣ ਲੱਗ ਪੈਂਦੇ ਅਸੀਂ ਪ੍ਰੋਟੈਸਟ ਤੇ ਬਹਿ ਜਾਂਦੇ, ਬਾਰ-ਬਾਰ ਪਟੀਸ਼ਨਾਂ ਸਾਈਨ ਕਰਨ ਲੱਗ ਪੈਂਦੇ ਆ, ਬਟ ਜਦੋਂ ਕਿਸਾਨੀ ਅੰਦੋਲਨ ਹੋਇਆ ਸੀ ਉਦੋਂ ਵੀ ਥੋੜੇ ਜਿਹੇ ਰੂਲਸ ਹੀ ਕੱਢੇ ਸੀ ਉਹਨਾਂ ਨੇ। ਕੱਲ ਨੂੰ ਤੁਹਾਨੂੰ ਕਹਿ ਦੇਣਗੇ ਐਕਸਪ੍ਰੈਸ ਐਂਟਰੀ ਫਾਈਲ ਲਾਈ ਆ ਤੇ ਉਹ ਐਕਸਪੀਰੀਅੰਸ ਗਲਤ ਆ, ਠੀਕ ਆ। ਇਹਨਾਂ ਨੂੰ ਹੁਣ ਵੇਖੋ, ਕੋਈ ਇੱਥੋਂ ਵਿੰਡਸਰ ਤੋਂ ਆਇਆ ਵਾ, ਕੋਈ ਕਿਤੋਂ ਆਇਆ, ਕੋਈ ਆਟਵਾ ਤੋਂ, ਆਹ ਮੁੰਡਾ ਆਟਵਾ ਤੋਂ ਆਇਆ ਸਾਹਮਣੇ ਬੈਠਾ, ਉਹ ਦੀਦੀ ਸਾਡੇ ਪ੍ਰੈਗਨੈਂਟ ਆ, ਹਨਾ, ਉਹ ਵੀ ਇੱਥੇ ਆਇਓ, ਪਾਗਲ ਥੋੜੀ ਯਾਰ ਸਾਰੇ ਜਣੇ।
ਦਰਅਸਲ ਕੈਨੇਡਾ 'ਚ ਹਰ ਪ੍ਰੋਵਿੰਸ ਵੱਲੋਂ ਆਪਣਾ ਇਮੀਗ੍ਰੇਸ਼ਨ ਪ੍ਰੋਗਰਾਮ ਚਲਾਇਆ ਜਾਂਦਾ ਹੈ, ਜਿਸ ਦੀ ਮਨਜ਼ੂਰੀ ਤੋਂ ਬਾਅਦ ਬਿਨੈਕਾਰ ਫੈਡਰਲ ਪੱਧਰ ਤੇ ਪੀਆਰ ਦੀ ਅਰਜ਼ੀ ਦਿੰਦੇ ਨੇ ਤੇ ਕੈਨੇਡਾ 'ਚ ਪਰਮਾਨੈਂਟ ਰੈਜ਼ੀਡੈਂਟ ਬਣ ਜਾਂਦੇ ਨੇ। ਹੁਣ ਅਰਜ਼ੀਆਂ ਰੱਦ ਹੋਣ ਤੇ ਇਹਨਾਂ ਲੋਕਾਂ ਦੀਆਂ ਪਰੇਸ਼ਾਨੀਆਂ ਵੱਧ ਗਈਆਂ। ਤੇ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹਵੇਂ ਸ਼ਹੀਦੀ ਸਮਾਗਮ ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ।
ਖਾਲਸੇ ਦੀ ਧਰਤੀ ਅਨੰਦਪੁਰ ਸਾਹਿਬ 'ਚ ਤੇਈ ਤੋਂ ਪੱਚੀ ਨਵੰਬਰ ਤੱਕ ਸ਼ਹੀਦੀ ਸਮਾਗਮ ਹੋਏਗਾ, ਜਿਸ 'ਚ ਦੇਸ਼ ਵਿਦੇਸ਼ ਤੋਂ ਲੱਖਾਂ ਦੀ ਗਿਣਤੀ 'ਚ ਸੰਗਤ ਸ਼ਾਮਿਲ ਹੋਏਗੀ। ਸੰਗਤਾਂ ਦੇ ਠਹਿਰਨ ਲਈ ਪੰਜਾਬ ਸਰਕਾਰ ਵੱਲੋਂ ਤਿੰਨ ਵਿਸ਼ਾਲ ਟੈਂਟ ਸਿਟੀ ਬਣਾਈਆਂ ਗਈਆਂ ਨੇ। ਕਿਸੇ ਨੂੰ ਵੀ ਕਿਸੇ ਚੀਜ਼ ਦੀ ਪਰੇਸ਼ਾਨੀ ਨਾ ਹੋਵੇ, ਬਕਾਇਦਾ ਇਸ ਦੇ ਲਈ ਅਨੰਦਪੁਰ ਸਾਹਿਬ ਤਿੰਨ ਪੰਜ ਜ਼ੀਰੋ ਡਾਟ ਕਾਮ ਨਾਮ ਦਾ ਇੱਕ ਪੋਰਟਲ ਤੇ ਇੱਕ ਐਪ ਵੀ ਲਾਂਚ ਕੀਤੀ ਗਈ ਹੈ, ਜਿਸ ਵਿੱਚ ਸਮਾਗਮ, ਟੈਂਟ ਸਿਟੀ, ਪਾਰਕਿੰਗ, ਮੈਡੀਕਲ ਸਹੂਲਤ ਤੇ ਹੋਰ ਸਹੂਲਤਾਂ ਬਾਰੇ ਲਾਈਵ ਜਾਣਕਾਰੀ ਮਿਲੇਗੀ।
ਇੱਕ ਵੈਬਸਾਈਟ ਤੇ ਇੱਕ ਐਪ ਬਣਾਈ ਗਈ ਹੈ। ਮੇਰੀ ਇੱਛਾ ਹੈ ਕਿ ਆਪ ਸਭ ਇਹ ਵੈਬਸਾਈਟ ਤੇ ਇਹ ਐਪ ਜ਼ਰੂਰ ਸਭ ਨਾਲ ਸਾਂਝੀ ਕਰੋ। ਜਿਹੜੀ ਜਿਹੜੀ ਵੀ ਸੰਗਤ ਅਨੰਦਪੁਰ ਸਾਹਿਬ ਚ ਆ ਰਹੀ ਹੈ, ਉਹਨਾਂ ਦੀ ਸਹੂਲਤ ਦੇ ਲਈ। ਵੈਬਸਾਈਟ ਤੇ ਐਪ ਦਾ ਨਾਮ ਹੈ ਅਨੰਦਪੁਰ ਸਾਹਿਬ ਤਿੰਨ ਸੌ ਪੰਜਾਹ ਡੌਟ ਕਾਮ।
ਇਸ ਤੋਂ ਇਲਾਵਾ ਸਮਾਗਮ 'ਚ ਸ਼ਾਮਲ ਹੋਣ ਵਾਲੀ ਸੰਗਤ ਲਈ ਫ੍ਰੀ ਮਿੰਨੀ ਬੱਸਾਂ ਵੀ ਚਲਾਈਆਂ ਜਾਣਗੀਆਂ। ਸੁਰੱਖਿਆ ਪੱਖੋਂ ਪੁਲਿਸ ਬਲ ਦੀ ਤੈਨਾਤੀ ਦੇ ਨਾਲ-ਨਾਲ ਸ਼ਹਿਰ ਨੂੰ ਸੀਸੀਟੀਵੀ ਦੀ ਨਿਗਰਾਨੀ ਹੇਠ ਰੱਖਿਆ ਗਿਆ ਹੈ। ਤੇ ਸੰਗਰੂਰ ਦੇ ਰਣਬੀਰ ਕਾਲਜ ਦੇ ਵਿਦਿਆਰਥੀਆਂ ਨੇ ਡੀਸੀ ਦਫ਼ਤਰ 'ਚ ਪ੍ਰਦਰਸ਼ਨ ਕੀਤਾ। ਨਿਊਜ਼ ਅਠਾਰਾਂ ਵੱਲੋਂ ਉਹਨਾਂ ਦੀਆਂ ਮੰਗਾਂ ਨੂੰ ਪ੍ਰਮੁੱਖਤਾ ਦੇ ਨਾਲ ਉਭਾਰਿਆ ਗਿਆ, ਜਿਸ ਤੋਂ ਬਾਅਦ ਕਾਲਜ ਪ੍ਰਸ਼ਾਸਨ ਨੇ ਸਾਹਮਣੇ ਆ ਕੇ ਵਿਦਿਆਰਥੀਆਂ ਨੂੰ ਭਰੋਸਾ ਦਿੱਤਾ ਤੇ ਇਲਜ਼ਾਮ ਲਾਇਆ ਕਿ ਸਤਾਈ ਤਰੀਕ ਤੋਂ ਉਹਨਾਂ ਦੇ ਪੇਪਰ ਨੇ, ਪਰ ਅਜੇ ਤੱਕ ਉਹਨਾਂ ਨੂੰ ਰੋਲ ਨੰਬਰ ਜਾਰੀ ਨਹੀਂ ਕੀਤੇ ਗਏ। ਸਟੂਡੈਂਟਸ ਦਾ ਕਹਿਣਾ ਹੈ ਕਿ ਆਪਣੀ ਫੀਸ ਤਾਂ ਕਦੋਂ ਦੀ ਭਰ ਚੁੱਕੇ ਨੇ, ਪਰ ਕਾਲਜ ਦੀ ਗਲਤੀ ਕਾਰਨ ਹੁਣ ਫੀਸ ਮੁੜ ਤੋਂ ਜੁਰਮਾਨੇ ਨਾਲ ਮੰਗੀ ਜਾ ਰਹੀ ਹੈ।
ਹੁਣ ਸਾਨੂੰ ਕਾਲਜ ਵਾਲੇ ਕੋਈ ਹੱਲ ਨਹੀਂ ਦੇ ਰਹੇਗੇ, ਜਦ ਕਿ ਅਸੀਂ ਇਹ ਸਾਰੀ ਸਕਾਲਰਸ਼ਿਪ ਭਰੀ ਹੋਈ ਹੈ। ਹੁਣ ਕਹਿ ਰਹੇ ਵੀਹ ਹਜ਼ਾਰ ਰੁਪਏ ਐਕਸਟਰਾ ਦਿਓ ਤਾਂ ਤੁਹਾਡੇ ਉਹ ਹੋਊਗਾ। ਫਿਰ ਵੀ ਕੋਈ ਕਹਿੰਦੇ ਜੇ ਹੋਊਗਾ ਤਾਂ ਹੋਊਗਾ, ਨਹੀਂ ਤਾਂ ਕੋਈ ਹੱਲ ਨਹੀਂ ਹੈਗਾ ਕਹਿੰਦੇ ਇੱਥੇ।
ਸਟੂਡੈਂਟਸ ਨੇ ਕਿਹਾ ਕਿ ਜਦੋਂ ਕਾਲਜ ਤੇ ਯੂਨੀਵਰਸਿਟੀ ਵੱਲੋਂ ਕੋਈ ਸੁਣਵਾਈ ਨਹੀਂ ਕੀਤੀ ਜਾ ਰਹੀ ਤਾਂ ਉਹ ਮਜਬੂਰ ਹੋ ਕੇ ਡੀਸੀ ਦਫ਼ਤਰ ਆਏ ਨੇ, ਪਰ ਨਾ ਤਾਂ ਇੱਥੇ ਡੀਸੀ ਮਿਲੇ, ਨਾ ਹੀ ਕੋਈ ਹੋਰ ਅਫਸਰ।
ਮਤਲਬ ਜਿਹੜੀ I D ਤੁਹਾਡੀ ਹੈਗੀ ਹੈਗੀ ਤੇ ਤਿੰਨ ਤਰੀਕ ਦੇ ਮਤਲਬ ਕੋਈ ਬੱਚਾ ਆਂਦਾ ਕਾਲਜ, ਕੋਈ ਨਹੀਂ ਆਂਦਾ ਹੈਗਾ, ਕੋਈ ਕਿਸੇ ਦੀ ਹੋਈ ਹੋਈ I D ਮਤਲਬ ਸ਼ੋਅ ਕੀਤੀ ਹੈ, ਕਿਸੇ ਨੇ ਨਹੀਂ ਕੀਤੀ ਹੈਗੀ, ਤਾਂ ਇੱਕ ਦਿਨ ਦੇ ਅੰਦਰ ਅੰਦਰ ਅਸੀਂ ਨਹੀਂ ਜਮ੍ਹਾਂ ਕਰਵਾ ਸਕੇ ਤਾਂ ਉਹ ਫਾਈਨ ਲਾ ਰਹੇ ਨੇ ਕਿ ਵੀਹ ਤੋਂ ਪੱਚੀ ਹਜ਼ਾਰ।
ਨਿਊਜ਼ ਅਠਾਰਾਂ ਵੱਲੋਂ ਖਬਰ ਪ੍ਰਮੁੱਖਤਾ ਨਾਲ ਦਿਖਾਉਣ ਤੋਂ ਬਾਅਦ ਕਾਲਜ ਨੇ ਜਾਣਕਾਰੀ ਦਿੱਤੀ ਕਿ ਯੂਨੀਵਰਸਿਟੀ ਪ੍ਰਸ਼ਾਸਨ ਨੇ ਰੋਲ ਨੰਬਰ ਜਾਰੀ ਕਰਨ ਦਾ ਭਰੋਸਾ ਦਿੱਤਾ ਹੈ, ਬੱਚਿਆਂ ਦਾ ਇੱਕ ਸਾਲ ਖਰਾਬ ਨਹੀਂ ਹੋਣ ਦਿਆਂਗੇ। ਤੇ ਆਮ ਆਦਮੀ ਪਾਰਟੀ ਦੇ ਵਿਧਾਇਕ ਮਨਵਿੰਦਰ ਸਿੰਘ ਗਿਆਸਪੁਰਾ ਨੇ ਕਾਂਗਰਸ ਨੂੰ ਸਿੱਧੀ ਚੇਤਾਵਨੀ ਦਿੱਤੀ ਤੇ ਕਿਹਾ ਕਿ ਸਾਨੂੰ ਕਾਂਗਰਸ ਦਾ ਚੰਗਾ ਇਲਾਜ ਕਰਨਾ ਆਉਂਦਾ ਹੈ, ਜੇ ਸਾਡੇ ਵਰਕਰਾਂ ਤੇ ਉਂਗਲ ਚੱਕੀ ਤਾਂ ਉਸ ਦੀ ਉਂਗਲ ਵੱਢ ਦੇਵਾਂਗੇ। ਇਹੀ ਨਹੀਂ ਬਲਕਿ ਐਮਐਲਏ ਸਾਹਿਬ ਨੇ ਤਾਂ ਅੱਖਾਂ ਤੱਕ ਕੱਢਣ ਦੀ ਚੇਤਾਵਨੀ ਦੇ ਦਿੱਤੀ।
ਜਦੋਂ ਦੀ ਤਰਨ ਤਾਰਨ ਦੀ ਚੌਥੇ ਨੰਬਰ ਤੇ ਕਾਂਗਰਸੀਏ ਗਏ ਨੇ, ਇਹ ਬੁਖਲਾ ਗਏ ਨੇ ਤੇ ਅੱਜ ਇਹਨਾਂ ਨੇ ਸਾਡੇ ਕੌਂਸਲਰ ਪਾਲ ਸਿੰਘ ਪਾਲਾ ਜੀ ਦੇ ਉੱਤੇ ਹੱਥ ਚੱਕਿਆ, ਇਹਨਾਂ ਦੀ ਦਸਤਾਰ ਨੂੰ ਹੱਥ ਪਾਇਆ, ਸਿਰ ਦੇ ਉੱਤੇ ਇਹਨਾਂ ਦੇ ਟਾਂਕੇ ਲੱਗੇ ਨੇ।
ਦਰਅਸਲ ਐਮਐਲਏ ਸਾਹਿਬ ਦੀ ਇਹ ਸਖਤ ਟਿੱਪਣੀ ਉਸ ਵੇਲੇ ਸਾਹਮਣੇ ਆਈ ਜਦੋਂ ਖੰਨਾ ਚ ਆਪ ਕੌਂਸਲਰ ਰਸ਼ਪਾਲ ਸਿੰਘ ਤੇ ਹਮਲਾ ਹੋਇਆ। ਇਲਜ਼ਾਮ ਕਾਂਗਰਸ ਨਾਲ ਜੁੜੇ ਕੁਝ ਵਰਕਰਾਂ ਤੇ ਲੱਗੇ। ਹਾਲਾਂਕਿ ਇਸ ਮਾਮਲੇ ਦੀ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ, ਪਰ ਜਦੋਂ ਕੋਈ ਵਿਧਾਇਕ ਉਂਗਲਾਂ ਵੱਢਣ ਤੇ ਅੱਖਾਂ ਕੱਢਣ ਦੀ ਧਮਕੀ ਦੇਵੇ, ਫਿਰ ਫਰਕ ਤਾਂ ਪੈਂਦਾ ਹੈ। ਉਧਰ ਹਿਮਾਚਲ ਪ੍ਰਦੇਸ਼ ਦੇ ਸੋਲਨ 'ਚ ਯੂਨੀਵਰਸਿਟੀ ਦੇ ਬਾਹਰ ਗੋਲੀਆਂ ਤੱਕ ਚੱਲ ਗਈਆਂ। ਤੇ ਫਾਇਰਿੰਗ ਸ਼ੁਲਨੀ ਯੂਨੀਵਰਸਿਟੀ ਦੇ ਬਾਹਰ ਸੁਲਤਾਨਪੁਰ ਰੋਡ ਤੇ ਹੋਈ, ਜਿੱਥੇ ਇੱਕ ਨੌਜਵਾਨ ਨੇ ਹਵਾ 'ਚ ਪਿਸਤੌਲ ਲਹਿਰਾਉਂਦਿਆਂ ਨੌ ਰਾਉਂਡ ਹਵਾਈ ਫਾਇਰ ਕੱਢੇ। ਇਸ ਦੌਰਾਨ ਉੱਥੇ ਇੰਨੀ ਦਹਿਸ਼ਤ ਫੈਲ ਗਈ ਕਿ ਹੋਰ ਵਿਦਿਆਰਥੀ ਜਾਨ ਬਚਾਉਣ ਲਈ ਇੱਧਰ-ਉੱਧਰ ਭੱਜਦੇ ਨਜ਼ਰ ਆਏ। ਹਾਲਾਂਕਿ ਪੁਲਿਸ ਨੇ ਤੁਰੰਤ ਕਾਰਵਾਈ ਕਰਦਿਆਂ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ, ਜੋ ਕਿ ਸ਼ੁਲਨੀ ਯੂਨੀਵਰਸਿਟੀ 'ਚ ਹੀ ਬੀਬੀਏ ਫਸਟ ਈਅਰ ਦਾ ਵਿਦਿਆਰਥੀ ਹੈ। ਜਾਣਕਾਰੀ ਮੁਤਾਬਕ ਯੂਨੀਵਰਸਿਟੀ ਦੇ ਦੋ ਸਟੂਡੈਂਟ ਗਰੁੱਪਾਂ ਵਿਚਾਲੇ ਕੁਝ ਵਿਵਾਦ ਹੋਇਆ ਸੀ ਤੇ ਮੈਨੇਜਮੈਂਟ ਨੇ ਵਿਦਿਆਰਥੀਆਂ ਦੇ ਮਾਪਿਆਂ ਨੂੰ ਵੀ ਤਲਬ ਕੀਤਾ ਹੋਇਆ ਸੀ। ਇਸੇ ਨੂੰ ਲੈ ਕੇ ਇੱਕ ਧਿਰ ਵੱਲੋਂ ਦਹਿਸ਼ਤ ਫੈਲਾਉਣ ਦੇ ਮਕਸਦ ਨਾਲ ਇਹ ਫਾਇਰਿੰਗ ਕੀਤੀ ਗਈ। ਤੇ ਖਬਰ ਫਰੀਦਕੋਟ ਤੋਂ ਹੈ, ਜਿੱਥੇ ਇੱਕ ਵਾਰ ਮੁੜ ਤੋਂ ਨਸ਼ਾ ਤਸਕਰ ਦੇ ਘਰ ਤੇ ਬੁਲਡੋਜ਼ਰ ਚੱਲਿਆ ਹੈ। ਤੇ ਨਗਰ ਨਿਗਮ ਨਾਲ ਮਿਲ ਕੇ ਪੁਲਿਸ ਨੇ ਇੰਦਰਾ ਕਲੋਨੀ 'ਚ ਇੱਕ ਨਸ਼ਾ ਤਸਕਰ ਦਾ ਘਰ ਢਾਹ ਦਿੱਤਾ, ਜੋ ਕਿ ਗੈਰ ਕਾਨੂੰਨੀ ਤਰੀਕੇ ਨਾਲ ਬਣਾਇਆ ਜਾ ਰਿਹਾ ਸੀ। ਪੁਲਿਸ ਮੁਤਾਬਕ ਮੁਲਜ਼ਮ ਵਿਸ਼ਾਲ ਤੇ ਪਹਿਲਾਂ ਤੋਂ ਹੀ ਨਸ਼ੇ ਦੇ ਕਈ ਮਾਮਲੇ ਦਰਜ ਨੇ। ਪਰਿਵਾਰ ਨੂੰ ਗੈਰ ਕਾਨੂੰਨੀ ਉਸਾਰੀ ਢਾਉਣ ਲਈ ਕਈ ਨੋਟਿਸ ਵੀ ਜਾਰੀ ਕੀਤੇ ਜਾ ਚੁੱਕੇ ਸੀ।
ਪ੍ਰੋਪਰ ਕਾਨੂੰਨੀ ਕਾਰਵਾਈ ਨੂੰ ਫੋਲੋ ਕਰਦੇ ਹੋਏ, ਗਾਈਡਲਾਈਨਸ ਨੂੰ ਫੋਲੋ ਕਰਦੇ ਹੋਏ ਅੱਜ ਇਹ ਡਿਮੋਲੀਸ਼ਨ ਐਕਟੀਵਿਟੀ ਸਿਵਲ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਕੀਤੀ ਗਈ।
ਇਸ ਦੌਰਾਨ ਤਸਕਰਾਂ ਖਿਲਾਫ ਕਾਰਵਾਈ ਦਾ ਜ਼ਿਕਰ ਕਰਦਿਆਂ ਐਸਐਸਪੀ ਨੇ ਦੱਸਿਆ ਕਿ ਇੱਕ ਮਾਰਚ ਦੋ ਹਜ਼ਾਰ ਪੱਚੀ ਤੋਂ ਹੁਣ ਤੱਕ ਛੇ ਸੌ ਚੌਵੀ ਕੇਸ ਦਰਜ ਕੀਤੇ ਗਏ ਨੇ, ਜਿਨ੍ਹਾਂ 'ਚ ਇੱਕ ਹਜ਼ਾਰ ਚੁਰੰਜਾ ਤਸਕਰਾਂ ਨੂੰ ਗ੍ਰਿਫਤਾਰ ਕਰ ਨੌਂ ਕਰੋੜ ਤੋਂ ਵੱਧ ਦੀ ਪ੍ਰਾਪਰਟੀ ਫਰੀਜ਼ ਕੀਤੀ ਜਾ ਚੁੱਕੀ ਹੈ।
ਜਿਹੜੇ ਆંકੜੇ ਹੈ, ਉਹ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਫਰੀਦਕੋਟ ਪੁਲਿਸ ਦੀ ਪੂਰੀ ਟੀਮ ਵੱਲੋਂ ਇੱਕ ਮਾਰਚ ਤੋਂ ਲੈ ਕੇ ਹੁਣ ਤੱਕ ਛੇ ਸੌ ਚੌਵੀ ਪਰਚੇ ਰਜਿਸਟਰ ਕੀਤੇ ਗਏ ਨਸ਼ਾ ਤਸਕਰਾਂ ਦੇ ਖਿਲਾਫ, ਤਾਂ ਇੱਕ ਹਜ਼ਾਰ ਚੁਰੰਜਾ ਨਸ਼ਾ ਤਸਕਰ ਜੇਲ੍ਹ 'ਚ ਭੇਜੇ ਗਏ ਨੇ।
ਕਾਬਲੇ ਗੌਰ ਹੈ ਕਿ ਚਾਰ ਮਹੀਨੇ ਪਹਿਲਾਂ ਵੀ ਫਰੀਦਕੋਟ ਪੁਲਿਸ ਨੇ ਇਸੇ ਇੰਦਰਾ ਕਲੋਨੀ 'ਚ ਬੁਲਡੋਜ਼ਰ ਚਲਾਇਆ ਸੀ। ਤੇ ਫਰਕ ਤਾਂ ਪੈਂਦਾ ਹੈ ਦਾ ਸਫ਼ਰ ਜਾਰੀ ਰਹੇਗਾ ਇੱਕ ਛੋਟੇ ਜਿਹੇ ਕਮਰਸ਼ੀਅਲ ਬ੍ਰੇਕ ਤੋਂ ਬਾਅਦ।